ਬਾਈ ਜੀ ਬਹੁਤ ਬਹੁਤ ਮੁਬਾਰਕਾਂ।
Thank you ਬਾਈ।
ਪਹਿਲੇ ਨੰਬਰ ਤੇ ਆਈ ਹੈ ਬਾਈ?
ਹਾਂਜੀ, ਪਹਿਲੇ ਨੰਬਰ ਤੇ ਜੀ।
ਠੀਕ ਹੈ ਵੀਰੇ, ਕੀ ਨਾਮ ਬਾਈ ਦਾ?
ਮੇਰਾ ਨਾਮ ਹਰਜਿੰਦਰ ਸਿੰਘ ਹੈ ਵੀਰੇ।
ਪਿੰਡ ਬਾਈ?
ਮਹਿਲ ਕਲਾਂ ਵੀਰੇ।
ਮਹਿਲ ਕਲਾਂ ਪਿੰਡ ਤੇ ਬਾਈ ਗੱਲ ਕਰੀਏ ਕਿਹੜੇ
ਜ਼ਿਲ੍ਹਾ ਜ਼ਿਲ੍ਹਾ ਕਿਹੜਾ ਪੈਂਦਾ ਆਪਣਾ?
ਬਰਨਾਲਾ ਹੀ ਪੈਂਦਾ ਵੀਰੇ।
ਬਰਨਾਲਾ ਪੈਂਦਾ ਹੈਗਾ। ਠੀਕ ਹੈ।
ਬਰਨਾਲਾ ਜ਼ਿਲ੍ਹਾ ਪੈਂਦਾ। ਕਿਹੜੇ ਬੁੱਲ ਦਾ ਸੀਮਨ ਲੱਗਿਆ ਵੀਰੇ?
ਇਹ ਵੀਰੇ ਪਾਰਸ ਦੀ ਆ, ਸੁਰਿੰਦਰ ਸੰਸਰੀ ਵਾਲਾ ਐਚ ਐਸ ਵੀ।
ਪਾਰਸ ਦੀ ਕੱਟੀ ਹੈ। ਠੀਕ ਹੈ ਵੀਰੇ, ਪਹਿਲਾਂ ਕਹਿ ਦਈਏ ਭਿੰਦੀ ਬਾਈ ਕੋਲੋਂ ਗਿਆ ਹੋਇਆ ਉਹ ਬੁੱਲ ਮਿੱਤਰੋ, ਠੀਕ ਹੈ।
ਹੂੰ
ਪਾਰਸ ਇਸ ਇਸ ਵਾਰ ਸੰਸਲੀਵਾਲ ਡੇਅਰੀ ਫਾਰਮ ਦੇ ਵਿੱਚ ਹੈ। ਤੇ ਬਾਈ ਜਿਹੜੀ ਦੀ ਮਾਂ ਦਾ ਰਿਕਾਰਡ ਹੈ ਤੇ ਉਹਦਾ ਕੀ ਰਿਕਾਰਡ ਹੈ?
ਵੀਰੇ ਬਾਰਾਂ ਪਲੱਸ ਆ, ਪਹਿਲੇ ਸੂਏ ਸੂਈ ਹੈ ਝੋਟੀ।
ਪਹਿਲੇ ਸੂਏ ਬਾਰਾਂ ਪਲੱਸ।
ਹਾਂਜੀ,
ਠੀਕ ਆ ਬਾਈ। ਤੇ ਬਾਈ ਕਿੰਨੇ ਕੁ ਪਸ਼ੂ ਆਪਣੇ ਕੋਲੇ ਨੀਲੀ ਰਾਵੀ ਦੇ?
ਆਪਣੇ ਵੀਰੇ ਇਸ ਟਾਈਮ ਇੱਕ ਗ੍ਰੇਡ ਆ, ਪੰਜ ਨੀਲੀ ਰਾਵੀ ਦੇ ਆ।
ਸਾਰਾ ਨੀਲੀ ਰਾਵੀ ਦੇ ਕੰਮ ਕਰਦੇ ਹੋ?
ਹਾਂ ਹਾਂ, ਨੀਲੀ ਰਾਵੀ ਦਾ ਕਰਨ ਲੱਗਿਆ ਵੀਰੇ,
ਅੱਛਾ, ਲੱਗੇ ਹੋ ਨਵੇਂ। ਕਿੰਨੇ ਟਾਈਮ ਤੋਂ?
ਹੋ ਗਏ ਵੀਰੇ ਛੇ ਸੱਤ ਸਾਲ।
ਠੀਕ ਆ ਬਾਈ,
ਛੇ ਸੱਤ ਸਾਲ।
ਆਪਣੇ ਕੋਲ ਘਰ ਦੀਆਂ ਝੋਟੀਆਂ ਪਾਲ ਰਹੇ ਆ।
ਠੀਕ ਆ ਬਾਈ।
ਪਹਿਲਾਂ ਹੀ ਬਾਈ ਕੰਪੀਟੀਸ਼ਨ ਵਿੱਚ ਲੈਤੇ ਹਿੱਸਾ ਕਦੇ?
ਪਿਛਲੇ ਸਾਲ ਵੀਰੇ ਕੱਟਾ ਲੈ ਕੇ ਆਏ ਸੀ ਐਡਾ ਹੀ।
ਠੀਕ ਹੈ ਬਾਈ,
ਹਾਂ, ਉਦੋਂ ਵੀਰੇ ਆਪਾਂ ਰਿੰਗ ਚੋਂ ਬਾਹਰ ਹੋ ਗਏ ਸੀ, ਜਿੱਤਿਆ ਨਹੀਂ ਸੀ।
ਉਦੋਂ ਕੀ ਬਣਿਆ ਸੀ ਬਾਈ? ਠੀਕ ਆ ਬਾਈ, ਐਤਕੀ ਹੌਸਲਾ ਮਿਲਿਆ।
ਠੀਕ ਹੈ ਬਾਈ।
ਐਤਕੀ ਐਤਕੀ ਪਹਿਲੇ ਤੇ।
ਐਤਕੀ ਫਿਰ ਪਹਿਲੇ ਨੰਬਰ ਤੇ।
ਠੀਕ ਆ ਬਾਈ।
ਤੇ ਬਹੁਤ ਬਹੁਤ ਮੁਬਾਰਕਾਂ ਬਾਈ, ਆਹ ਕੱਟੀ ਆਈ ਆ ਪਹਿਲੇ ਨੰਬਰ ਤੇ ਹਨਾ।
ਤੁਹਾਨੂੰ
ਤੇ ਮੋਬਾਈਲ ਨੰਬਰ ਵੀਰੇ?
ਪੰਜ ਸੌ ਪਝੱਤਰ ਆ ਜੀ। ਹਾਂਜੀ,
ਬਾਈ ਮੋਬਾਈਲ ਨੰਬਰ ਕਿੰਨਾ ਹੈ?
ਹੈਂ ਅਠਾਨਵੇਂ ਸੱਤ ਪੈਂਹਠ ਛੱਬੀ ਤਿੰਨ ਸਤਾਹਠ, ਛੱਬੀ ਤਿੰਨ ਸਤਾਹਠ।
ਮੋਬਾਈਲ ਨੰਬਰ ਅਠਾਨਵੇਂ ਅਠਾਨਵੇਂ ਸੱਤ ਸੌ ਪੈਂਹਠ ਛੱਬੀ ਤਿੰਨ ਸਤਾਹਠ।
ਹੂੰ।
ਲਓ ਜੀ, ਲੈ ਵੀ ਡਾਕਟਰ ਲਾ ਕੇ ਤੇ ਆਪਾਂ ਕਰਦੇ ਹੁਣ ਜਿਹੜੀ ਆਈ ਆ ਬਾਈ ਦੂਜੇ ਨੰਬਰ ਤੇ ਕੱਟੀ,
ਹੁਣ ਮਿੱਤਰੋ ਦੂਜੇ ਨੰਬਰ ਵਾਲੀ ਕੱਟੀ ਵਾਲੀ ਨਾਲ ਗੱਲ ਕਰਨੀ ਹੈ। ਤੇ ਜੇ ਗੱਲ ਕਰੀਏ ਨਾ ਤੇ ਜੇ ਮੈਂ ਤੁਹਾਨੂੰ ਕਹਾਂ ਵੀ ਆਪਣੀ ਘਰ ਦੀ ਕੱਟੀ ਆ, ਠੀਕ ਹੈ।
ਤੇ ਜਾਣ ਪਛਾਣ ਕਰਵਾਉਣੇ ਆ ਤੁਹਾਡੇ ਨਾਲ। ਬਾਈ ਦੇ ਲਾ ਦਈਏ ਮਾਈਕ।
ਤੇ
ਬਾਈ ਸਤਿ ਸ਼੍ਰੀ ਅਕਾਲ, ਕੀ ਨਾਮ ਭਰਾ?
ਸਤਿ ਸ਼੍ਰੀ ਅਕਾਲ ਜੀ। ਸਤਨਾਮ ਸਿੰਘ ਜੀ, ਪਿੰਡ ਬੋੜਾ ਵਾਲੀ, ਮਾਨਸਾ ਜੀ।
ਪਿੰਡ, ਜ਼ਿਲ੍ਹਾ? ਅੱਛਾ, ਹੁਣ ਇਹਦੇ ਬਾਰੇ ਜਾਣਕਾਰੀ ਦਿਓ। ਦੂਜੇ ਨੰਬਰ ਤੇ ਆਈ ਹੈ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਹਾਂਜੀ, ਦੂਜੇ ਤੇ। ਮੁਬਾਰਕਾਂ ਜੀ, ਮੁਬਾਰਕਾਂ।
ਤੇ ਕਿਹਦੀ ਬੱਚੀ ਹੈ ਇਹ?
ਇਹ ਕਾਰਤੂਸ ਬੱਲਾ ਜੀ ਆਪਣੇ ਕੋਲੇ।
ਤੁਹਾਡੇ ਕੋਲ ਆਪਣੇ ਕੋਲ ਹੀ ਹੈ ਬੁੱਲ?
ਹਾਂਜੀ, ਆਪਣੇ ਕੋਲ।
ਠੀਕ ਹੈ, ਉਹਦੇ ਬਾਰੇ ਜਾਣਕਾਰੀ ਦਿਓ, ਉਹ ਵੀ ਕਦੇ ਕੰਪੀਟੀਸ਼ਨ ਵਿੱਚ ਪਾਇਆਗਾ?
ਉਹ ਪਿਛਲੇ ਸਾਲ ਦੋ ਦੰਦ ਦੇ ਵਿੱਚ ਚੈਂਪੀਅਨ ਰਿਹਾ ਜੀ ਇੱਥੋਂ।
ਅੱਛਾ, ਧਨੌਲੇ ਦਾ ਹੀ ਪਹਿਲੇ ਮੇਲੇ ਦਾ ਉਹ ਚੈਂਪੀਅਨ ਹੈਗਾ।
ਹਾਂਜੀ।
ਠੀਕ ਹੈ, ਜੇ ਮਾਂ ਦੇ ਰਿਕਾਰਡ ਦੀ ਗੱਲ ਕਰੀਏ ਬਾਈ ਕੀ ਹੈ?
ਇਹਦੇ ਮਾਂ ਦੇ ਦੁੱਧ ਦਾ ਰਿਕਾਰਡ ਸਤਾਰਾਂ ਕਿਲੋ ਹੈ ਜੀ। ਇਹਦੀ ਮਾਂ ਬਿਊਟੀ ਦੇ ਵਿੱਚ ਪੰਜਵੇਂ ਨੰਬਰ ਤੇ ਰਹੀ ਹੈ ਇਸੇ ਸਾਲ।
ਅੱਛਾ, ਹੂੰ,
ਤੇ
ਐਸੇ ਸਾਲ।
ਹਾਂਜੀ,
ਅਮਰੀਕ ਜੇ ਗੱਲ ਕਰੀਏ ਨਾ, ਇਹ ਆਪਣੀ ਕਹਦੇ ਘਰ ਦੀ ਕੱਟੀ ਹੈ।
ਠੀਕ ਹੈ, ਹਾਂ, ਹੂੰ
ਇਹਦਾ ਜਿਹੜਾ ਮੰਨ ਲਓ ਵੀ ਸਾਹਣ ਹੈਗਾ ਕਾਰਤੂਸ, ਉਹਦੀ ਮਾਂ ਦੇ ਟੀਕਾ ਆਪਾਂ ਹੀ ਭਰਿਆ ਸੀ, ਠੀਕ ਹੈ।
ਹੂੰ, ਠੀਕ ਹੈ ਬਾਈ,
ਤੇ ਉਹ ਹੈਗਾ ਗਾਹਾਂ ਬਾਈ ਕੋਹੇਨੂਰ ਦਾ, ਹਨਾ, ਕੋਹੇਨੂਰ ਵਾਲੀ ਬਲੱਡ ਲਾਈਨ ਚੋਂ ਕਾਰਤੂਸ ਬੁੱਲ ਹੈ, ਦੂਜੇ ਸੂਏ ਦਾ ਚੈਂਪੀਅਨ ਹੈ ਮਿੱਤਰੋ।
ਠੀਕ ਹੈ, ਹੂੰ
ਸੋਹਣਾ ਕਹੀਏ ਨਾ, ਸੁਨੱਖਾ ਬਹੁਤ ਹੈ। ਗਾਹਾਂ ਇਹਦੀ ਮਾਂ ਜਿਹੜੀ ਬਾਈ ਕੱਲ ਇਸੇ ਮੇਲੇ ਦੇ ਵਿੱਚ ਬੈਸਟ ਰਹੀ ਹੈਗੀ, ਤੇ ਇਸ ਟਾਈਮ ਤੇ ਕਹਿੰਦੇ ਕੱਟੀ ਤੁਸੀਂ ਦੇਖ ਸਕਦੇ ਹੋ ਦੂਜੇ ਨੰਬਰ ਤੇ ਆਈ ਹੈ।
ਹੂੰ। ਮੈਨੂੰ ਇੱਕ ਗੱਲ ਹੋਰ ਵੀ ਸੁਣਨ ਨੂੰ ਮਿਲੀ ਹੈ, ਇਹ ਬੱਚੀ ਆ ਜਿਹੜੀ ਡਾਇਰੈਕਟ ਹੈਗੀ,
ਹਾਂ ਬਾਈ, ਹਾਂ ਬਾਈ,
ਡਾਇਰੈਕਟ ਕ੍ਰਾਸਿੰਗ ਆ ਜੀ, ਡਾਇਰੈਕਟ ਕ੍ਰਾਸਿੰਗ ਜੀ।
ਇਹ ਵੀ ਹੈ ਡਾਇਰੈਕਟ ਤਾਂ ਹੋਊਗੀ ਜਦੋਂ ਘਰ ਦੇ ਵਿੱਚ ਹੀ ਹੈਗੀ।
ਤੇ ਡਾਇਰੈਕਟ ਡਾਇਰੈਕਟ ਵੀ ਹੈ ਬਾਈ।
ਹਾਂ ਹਾਂ
ਇੱਕ ਗੱਲ ਹੋਰ ਹੈ, ਇਹ ਟੈਸਟਿੰਗ ਲਈ ਸੀਗੀ ਵੀ ਸੀਮਨ ਆਪਾਂ ਫੇਰ ਤਿਆਰ ਕਰਾਵਾਂਗੇ ਸਮਾਰ ਕੇ ਇਹਦਾ ਟੈਸਟਿੰਗ ਦੇਖ ਕੇ।
ਹਾਂ, ਠੀਕ ਹੈ
ਤੇ ਹੁਣ ਸਤਨਾਮ ਸੀਮਨਾਂ ਦੀ ਕੀ ਗੱਲਬਾਤ ਹੈ?
ਜੀ। ਬੁੱਲ ਦਾ ਕਰਵਾਉਣੇ ਆ,
ਸੀਮਨ ਦੁਬਾਰੇ ਤਿਆਰ ਕਰਵਾਉਣੇ ਆ ਜੀ ਹੁਣ।
ਹੁਣ ਕਰਾਉਣੇ ਆ, ਨੰਬਰ
ਹਾਂਜੀ,
ਠੀਕ ਹੈ।
ਮਾੜਾ ਦੱਸ ਦਿਓ ਤਾਂ ਕਿ ਸੀਮਨਾਂ ਦਾ ਆਪਾਂ ਉਹ ਕਰ ਲਈ ਕਿਸੇ ਹਿਸਾਬ ਨਾਲ ਕਰਨਾ।
ਜੇ ਸੀਮਨ ਲੈਣਾ
ਸਤਾਨਵੇਂ ਅੱਠ ਸੌ ਛੇ ਤੇ ਪੰਦਰਾਂ ਇੱਕ ਸੌ ਨੌ ਜੀ, ਪੰਦਰਾਂ ਇੱਕ ਸੌ ਨੌ।
ਸਤਾਨਵੇਂ ਅੱਠ ਸੌ ਛੇ ਪੰਦਰਾਂ ਇੱਕ ਸੌ ਨੌ। ਲਓ ਜੀ ਵੀਰੇ ਸੰਪਰਕ ਕਰ ਲਿਓ।
ਬਾਕੀ ਵੀਰੇ ਦੇਖ ਸਕਦੇ ਹੋ, ਮਾਂ ਬੜੀ ਕਿ ਇਹ ਚ ਵੱਡੀ ਗੱਲ ਇਹ ਹੈ ਵੀ ਇਹਦਾ ਸਾਰਾ ਲਾਣਾ ਗਾਣਾ ਹੀ ਬੈਸਟਾਂ 'ਚ ਆਉਂਦਾ।
ਤੇ ਤੁਹਾਨੂੰ ਮਾੜੀ ਜਿਹੀ ਕੱਟੀ ਨਾ ਜਿਹੜੀ ਤੋੜ ਕੇ ਦਿਖਾਉਣੇ ਆ ਬਾਈ, ਮਾੜੀ ਜਿਹੀ ਤੋਰੀ ਕਰਾਂ। ਬੈਸਟਾਂ 'ਚ ਆਉਂਦਾ ਹੈਗਾ, ਚੰਗੇ ਰਿਕਾਰਡ ਦੀ ਹੈ। ਆਹ ਦੇਖੋ ਬਾਈ,
ਉਮਰ ਕਿੰਨੀ ਹੈ ਜੀ?
ਜਿਹਨੂੰ ਕਹਿੰਦੇ ਆ ਪੰਜ ਕਲਾਣੀ ਹਨਾ, ਸ਼ੂਹ ਸ਼ਾਹ ਤੋਂ ਤੇ ਪੁੜੇ ਪੜੇ, ਇਹ ਗੱਲਬਾਤ ਹੈਗੀ ਹਨਾ।
ਇੱਕ ਮਹੀਨਾ ਤੀਹ ਦਿਨਾਂ ਦੀ ਕੱਟੀ ਆਈ ਹੈ ਮਿੱਤਰੋ, ਕੋਈ ਬਾਹਲੀ ਨਹੀਂ, ਤਿੰਨ ਮਹੀਨਿਆਂ ਦੀ ਕੱਟੀ ਆ।
ਤੇ ਤੀਜੇ ਨੰਬਰ ਤੇ ਕਿਹੜੀ ਆਈ ਆਪਾਂ ਉਹਦੇ ਨਾਲ ਵੀ ਗੱਲਬਾਤ ਕਰਦੇ ਆ। ਕਿੰਨੇ ਦੀ ਆਈ ਹੈ ਵੀਰੇ? ਅੱਛਾ ਠੀਕ। ਦੋਸਤੋ, ਕੱਟੀਆਂ ਦੇ ਵਿੱਚ ਨੀਲੀ ਰਾਵੀ ਦੇ ਵਿੱਚ ਤਿੰਨ ਮਹੀਨਿਆਂ ਤੋਂ ਤੱਕ ਜ਼ੀਰੋ ਤੋਂ ਲੈ ਕੇ ਇਹ ਕੱਟੀ ਆਈ ਹੈ ਤੀਜੇ ਨੰਬਰ ਤੇ, ਤੇ ਜਾਣਕਾਰੀ ਸਾਂਝੀ ਕਰ ਦਿਆਂਗੇ। ਬਾਈ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ ਬਾਈ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਵਧੀਆ, ਚੜ੍ਹਦੀ ਕਲਾ।
ਅੱਛਾ ਬਾਈ, ਕਿਹਦੀ ਬੱਚੀ ਹੈ ਇਹ?
ਇਹ ਗੜਵਾਸੂ ਵਾਲੇ ਪੰਜ ਸੌ ਸੱਤ ਦੀ ਆ ਬਾਈ ਅਮਰੀਕਾ।
ਅੱਛਾ ਠੀਕ ਹੈ।
ਹਾਂਜੀ,
ਤੇ ਮਾਂ ਦਾ ਰਿਕਾਰਡ ਦੀ ਗੱਲ ਕਰੀਏ ਕੀ ਹੈਗਾ ਬਾਈ?
ਪੰਦਰਾਂ ਪਲੱਸ ਜੀ, ਆਮ ਘਰੇ ਆ ਬਿਲਕੁਲ ਜੀ।
ਪੰਦਰਾਂ ਪਲੱਸ। ਠੀਕ ਹੈ।
ਇਹਨਾਂ ਨੂੰ ਆਪਾਂ ਤੁੰਨਿਆ ਚੰਗੀ ਤਰ੍ਹਾਂ ਵੀ ਤੁਸੀਂ ਮੇਲੇ ਤੇ ਆਓ, ਇਹਨਾਂ ਨੂੰ ਤੁੰਨਿਆ ਪਹਿਲਾਂ ਆਪਾਂ, ਯਾਨੀ ਕਿ ਇਹਨੂੰ ਰਿਕੁਐਸਟ ਕੀਤੀ ਬਾਈ ਮੇਲੇ ਤੇ ਆਓ ਤੁਸੀਂ, ਹਨਾ।
ਅੱਛਾ ਠੀਕ ਹੈ ਬਾਈ। ਹੂੰ
ਤੇ ਇਹ ਖੁੱਡੀ ਪਿੰਡ ਦੀ ਬਾਈ, ਮਤਲਬ ਖੁੱਡੀ ਪਿੰਡ ਲਈ ਇਹ ਮਾਣ ਵਾਲੀ, ਖੁੱਡੀ ਕਲਾਂ ਪਿੰਡ ਲਈ ਇਹ ਮਾਣ ਦੀ ਗੱਲ ਆ ਵੀ ਪਹਿਲਾ ਜਾਨਵਰ ਨੰਬਰ ਤੇ ਲੱਗਿਆ ਤੇ ਪਹਿਲੇ ਹੀ ਮੇਲੇ ਤੇ ਆਇਆ ਬਾਈ।
ਹੈ ਬਾਈ, ਖੁੱਡੀ ਖੁੱਡੀ। ਅੱਛਾ, ਪਹਿਲੀ ਵਾਰ ਆਇਆ ਬਾਈ।
ਹਾਂ, ਪਹਿਲੀ ਵਾਰ ਆਏ ਨੇ।
ਠੀਕ ਹੈ, ਯਾਨੀ ਕਿ ਪਹਿਲੇ ਚ ਹੀ ਮੱਲਾਂ ਮਾਰ ਗਿਆ।
ਹਾਂਜੀ, ਪਹਿਲੇ ਜੀ ਮੱਲਾ ਮਾਰ ਗਿਆ ਜੀ।
ਵਧੀਆ ਗੱਲ ਆ ਨਾ, ਵਧਾਈ ਦਾ ਪਾਤਰ ਆ ਬਾਈ। ਤੇ ਹੋਰ ਕਿੰਨੇ ਕ ਜਾਣਕਾ ਬਾਰਾਂ ਬਾਈ ਤੇਰੇ ਕੋਲ? ਪੰਜ ਮੱਝਾਂ। ਇਹ ਨੀਲੀ ਰਾਵੀ ਦੇ ਨੇ ਇਕੱਲੇ ਕਿ ਹੋਰ ਵੀ? ਠੀਕ ਹੈ।
ਤੇ ਬਾਈ ਡਾਕਟਰ ਸਾਹਿਬ,
ਤੇ ਸੀਮਨ ਆਪਾਂ ਲਾਇਆ ਦੀ ਬਾਈ ਹੈ?
ਹਾਂ ਬਾਈ, ਸੀਮਨ ਆਪਾਂ ਲਾਇਆ ਸੀਗਾ। ਬਾਕੀ ਆਪਣੀਆਂ ਮੁਰਾ ਦੇ ਵਿੱਚ ਵੀ ਕੱਟੀਆਂ ਆਈਆਂ ਨੇ ਉਧਰ, ਠੀਕ ਹੈ।
ਠੀਕ ਹੈ, ਠੀਕ ਹੈ ਬਾਈ,
ਖੁੱਡੀ ਪਿੰਡ ਦੇ ਵਿੱਚੋਂ ਚਾਰ ਪੰਜ ਕੱਟੀਆਂ ਆਈਆਂ ਨੇ, ਠੀਕ ਹੈ ਜੀ, ਵੀ ਜਿਹੜੀਆਂ ਸੌ ਪਰਸੈਂਟ ਮੈਨੂੰ ਲੱਗਦਾ ਮਾਣ ਆ ਵੀ ਕੁਛ ਨਾ ਕੁਛ ਕਰਨਗੀਆਂ, ਇੱਕ ਤਾਂ ਕਰ ਗਈ ਹਨਾ।
ਠੀਕ ਹੈ ਬਾਈ, ਕਰਕੇ ਜਾਣ। ਠੀਕ ਹੈ ਬਾਈ।
ਹਾਂਜੀ,
ਤੇ
ਇਹਦੀ ਜਿਹੜੀ ਸਾਂਭ ਸੰਭਾਲ ਆਈ ਇਸ ਟਾਈਮ ਤੇ ਕਿੰਨਾ ਕੁ ਦੁੱਧ ਇਹਨੂੰ ਚੱਲ ਰਿਹਾ ਹੈਗਾ?
ਬਸ ਜਿੰਨਾ ਇਹ ਪੀ ਲੈਂਦੀ ਆ ਉਹ ਛੱਡਦੇ ਬਾਅਦ ਚੋਂ ਇਹ ਚੋ ਲੈਂਦੇ ਆ ਬਸ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂ, ਮਾਂ ਨੀਲੀ ਚ ਹੀ ਆ ਜੀ, ਮਾਂ ਨੀਲੀ ਚ ਹੀ ਆ।
ਮਾਂ ਇਹਦੀ ਨੀਲੀ 'ਚ ਹੀ ਹੈ ਜੀ? ਮਾਂ ਤਾਂ ਇਹਦੀ ਨੀਲੀ ਰਾਵੀ 'ਚ ਹੀ ਹੈ। ਠੀਕ ਹੈ ਜੀ। ਤੇ ਬਾਕੀ ਡਾਕਟਰ ਸਾਹਿਬ ਕੀ ਕਹਿਣਾ ਚਾਹੋਗੇ, ਨੀਲੀ ਰਾਵੀ ਆਪਣੇ ਏਰੀਏ 'ਚ ਘੱਟ ਹੈਗੀ?
ਨੀਲੀ ਰਾਵੀ ਦੇ ਉੱਪਰ ਕੰਮ ਕਰਨ ਦੀ ਜ਼ਰੂਰਤ ਆ ਬਾਈ। ਹੁਣ ਲੋਕਾਂ ਨੂੰ ਸ਼ੌਂਕ ਹੋਇਆ ਨੀਲੀ ਰਾਵੀ ਦਾ, ਜਾਣੀ ਕਿ ਜਿਵੇਂ ਹੁਣ ਸਾਡੇ ਬਰਨਾਲੇ ਦਾ ਪਹਿਲਾ ਐਨੀਮਲ ਇਹ ਆ ਨਾ, ਜਾਂ ਪਹਿਲਾਂ ਬਾਈ ਹਰਵਿੰਦਰ ਗੱਗੂ ਲੈ ਕੇ ਆਉਂਦਾ ਹੁੰਦਾ ਸੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ,
ਹੁਣ ਇਹਨਾਂ ਨੂੰ ਸ਼ੌਂਕ ਪਿਆ, ਅੱਗੇ ਨੀਲੀ ਰਾਵੀ ਦੀ ਚੈਨ ਤੁਰ ਪੈਣੀ ਆ ਬਾਈ, ਠੀਕ ਹੈ।
ਠੀਕ ਹੈ ਜੀ।
ਇੱਕ ਰਿਕੁਐਸਟ ਹੀ ਆ ਵੀ ਨਵੇਂ ਬੱਚਿਆਂ ਨੂੰ ਨਾਲ ਲੈ ਕੇ ਆਇਆ ਕਰੋ, ਜਿਵੇਂ ਉਧਰ ਬਾਈ ਲੈ ਕੇ ਆਇਆ ਅਮਰੀਕ, ਤੁਸੀਂ ਦੇਖਿਆ ਹੀ ਆ ਨਾ, ਠੀਕ ਹੈ।
ਹਾਂਜੀ
ਬਾਕੀ ਤੁਹਾਡੇ ਸਾਹਮਣੇ ਆ ਬਰੀਡ।
ਹਾਂਜੀ।
ਬਹੁਤ ਬਹੁਤ ਮੁਬਾਰਕਾਂ ਜੀ, ਵੀਡੀਓ ਕਰ ਦਿਓ ਸ਼ੇਅਰ।
ਧੰਨਵਾਦ ਜੀ।
ਧੰਨਵਾਦ ਜੀ।